ਅੱਜ ਅਸੀਂ ਯੂਕਰੇਨ ਵੱਲੋਂ ਰੂਸ 'ਤੇ ਕੀਤੇ ਗਏ ਹਾਲੀਆ ਕਾਫੀ ਵੱਡੇ ਡਰੋਨ ਹਮਲੇ ਦੀ ਪੜਚੋਲ ਕਰ ਰਹੇ ਹਾਂ। ਸਾਡੇ ਕੋਲ ਇਸ ਬਾਰੇ ਕੁਝ ਸਰੋਤ ਹਨ ਤੇ ਆਪਣਾ ਮਕਸਦ ਹੈ ਇਸ ਹਮਲੇ ਦੀ ਮਤਲਬ ਰਣਨੀਤੀ, ਇਸ ਦਾ ਪੈਮਾਨਾ ਤੇ ਇਸ ਦੇ ਅਸਰ ਨੂੰ ਸਮਝਣਾ।
ਬਿਲਕੁਲ ਜੀ। ਜੋ ਗੱਲ ਸਾਹਮਣੇ ਆਈ ਹੈ, ਉਹ ਇਹ ਹੈ ਕਿ ਜਦੋਂ ਤੋਂ ਇਹ ਜੰਗ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਰੂਸ ਦੇ ਅੰਦਰ ਹੋਇਆ ਇਹ ਸ਼ਾਇਦ ਸਭ ਤੋਂ ਵੱਡਾ ਹਮਲਾ ਹੈ। ਲਗਭਗ 4 ਰੂਸੀ ਹਵਾਈ ਅੱਡਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਦੱਸਦੇ ਨੇ।
ਹਾਂ, ਤੇ ਇਹ ਵੀ ਸੁਣਨ ਚ ਆਇਆ ਕਿ ਕਈ ਕੀਮਤੀ ਜਹਾਜ਼ ਤਬਾਹ ਹੋਏ, ਅਰਬਾਂ ਦਾ ਨੁਕਸਾਨ ਹੋਇਆ ਹੋਣਾ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਮਤਲਬ ਇਸ ਦਾ ਤਰੀਕਾ ਹੈ। ਇਹ ਹਮਲਾ ਯੂਕਰੇਨੀ ਸਰਹੱਦ ਤੋਂ ਸੈਂਕੜੋਂ, ਕੁਝ ਰਿਪੋਰਟਾਂ ਤਾਂ ਕਹਿੰਦੀਆਂ ਹਜ਼ਾਰਾਂ ਕਿਲੋਮੀਟਰ ਦੂਰ ਕੀਤਾ ਗਿਆ। ਇਹ ਕਿਵੇਂ ਹੋਇਆ?
ਹਾਂਜੀ, ਇਹੀ ਸਭ ਤੋਂ ਦਿਲਚਸਪ ਪਹਿਲੂ ਹੈ ਜੀ। ਦੇਖੋ, ਜਾਣਕਾਰੀ ਇਹ ਮਿਲ ਰਹੀ ਹੈ ਕਿ ਜਿਹੜੇ ਡਰੋਨ ਵਰਤੇ ਗਏ, ਉਹ ਛੋਟੇ ਸਨ। ਉਹ ਆਪ ਇੰਨੀ ਲੰਬੀ ਦੂਰੀ ਤੈਅ ਨਹੀਂ ਕਰ ਸਕਦੇ ਸਨ। ਅਸਲ ਜੁਗਤ, ਉਹ ਕੀ ਕਹਿੰਦੇ ਨੇ, ਅਸਲ ਤਰੀਕਾ ਇਹ ਸੀ ਕਿ ਇਹਨਾਂ ਡਰੋਨਾਂ ਨੂੰ ਟਰੱਕਾਂ ਵਿੱਚ ਭਰਿਆ ਗਿਆ। ਫਿਰ ਉਹ ਟਰੱਕ ਰੂਸ ਦੇ ਅੰਦਰ ਲਿਜਾਏ ਗਏ, ਨਿਸ਼ਾਨਿਆਂ ਦੇ ਨੇੜੇ।
ਟਰੱਕਾਂ ਵਿੱਚ? ਸੱਚੀ?
ਹਾਂਜੀ, ਸੂਤਰਾਂ ਮੁਤਾਬਿਕ ਇਹ ਟਰੱਕ ਗੈਰ ਕਾਨੂੰਨੀ ਤਰੀਕੇ ਨਾਲ, ਮਤਲਬ ਸਮਗਲ ਕਰਕੇ ਸਰਹੱਦ ਪਾਰ ਲਿਜਾਏ ਗਏ।
ਅੱਛਾ, ਟਰੱਕਾਂ ਵਿੱਚ ਡਰੋਨ ਲੁਕਾ ਕੇ ਦੁਸ਼ਮਣ ਦੇਸ਼ ਦੇ ਅੰਦਰ, ਇਹ ਤਾਂ ਬਿਲਕੁਲ ਹੀ ਮਤਲਬ ਵੱਖਰੀ ਪਹੁੰਚ ਹੈ। ਤਾਂ ਫਿਰ ਟਰੱਕਾਂ ਤੋਂ ਹਮਲਾ ਕਿਵੇਂ ਕੀਤਾ ਗਿਆ ਉੱਥੇ ਪਹੁੰਚ ਕੇ?
ਟਰੱਕਾਂ ਨੂੰ ਹਵਾਈ ਅੱਡਿਆਂ ਦੇ ਬਿਲਕੁਲ ਨੇੜੇ, ਮਤਲਬ ਜਿੱਥੋਂ ਤੱਕ ਪਹੁੰਚ ਹੋ ਸਕੀ, ਉੱਥੇ ਤਾਇਨਾਤ ਕੀਤਾ ਗਿਆ। ਫਿਰ ਰਿਪੋਰਟਾਂ ਕਹਿੰਦੀਆਂ ਨੇ ਕਿ ਰਿਮੋਟ ਕੰਟਰੋਲ ਜਾਂ ਸ਼ਾਇਦ AI ਦੀ ਵਰਤੋਂ ਹੋਈ।
AI ਵੀ?
ਹਾਂਜੀ, ਹੋ ਸਕਦਾ ਹੈ ਨਿਸ਼ਾਨੇ ਦੀ ਪਹਿਚਾਨ ਲਈ ਜਾਂ ਆਖਰੀ ਪਲਾਂ ਦੀ ਉਡਾਨ ਲਈ। ਖੈਰ, ਟਰੱਕਾਂ ਦੀਆਂ ਛੱਤਾਂ ਖੁੱਲੀਆਂ, ਡਰੋਨ ਬਾਹਰ ਨਿਕਲੇ ਤੇ ਸਿੱਧਾ ਉੜ ਕੇ ਜਹਾਜ਼ਾਂ ਤੇ ਵੱਜੇ। ਖਾਸ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਰੂਸ ਦੇ ਕੀਮਤੀ ਬੰਬਾਰਡ ਜਹਾਜ਼ਾਂ ਨੂੰ, ਜਿਵੇਂ A-50, Tu-95 ਤੇ Tu-22।
ਅੱਛਾ, ਉਹ A-50 ਵਾਲੇ ਤਾਂ ਸੁਣਿਆ ਬਹੁਤ ਘੱਟ ਨੇ ਰੂਸ ਕੋਲ।
ਬਿਲਕੁਲ ਜੀ, ਪਹਿਲਾਂ ਹੀ ਉਹਨਾਂ ਦੀ ਗਿਣਤੀ ਬਹੁਤ ਘੱਟ ਸੀ, ਸ਼ਾਇਦ 10 ਦੇ ਕਰੀਬ ਹੀ।
ਤੇ ਉਹ ਟਰੱਕ ਜਿਨ੍ਹਾਂ ਨੇ ਡਰੋਨ ਲਾਂਚ ਕੀਤੇ, ਉਹਨਾਂ ਦਾ ਕੀ ਬਣਿਆ ਫਿਰ?
ਜੋ ਦੱਸਿਆ ਜਾ ਰਿਹਾ ਹੈ ਜੀ, ਉਹ ਇਹ ਕਿ ਇਹ ਟਰੱਕ ਵੀ ਆਤਮਘਾਤੀ ਸਨ। ਇਹ ਸਮਝੋ ਕਿ ਵਨ ਵੇ ਮਿਸ਼ਨ ਸੀ। ਡਰੋਨ ਛੱਡਣ ਤੋਂ ਬਾਅਦ ਇਹਨਾਂ ਟਰੱਕਾਂ ਨੇ ਖੁਦ ਨੂੰ ਵੀ ਤਬਾਹ ਕਰ ਲਿਆ। ਕੁਝ ਵੀਡੀਓਜ਼ ਵੀ ਆਈਆਂ ਨੇ ਜਿੱਥੇ ਇਹ ਟਰੱਕ ਜਾਂ ਤਾਂ ਸੜ ਰਹੇ ਨੇ ਜਾਂ ਧਮਾਕੇ ਨਾਲ ਉੱਡ ਰਹੇ ਨੇ।
ਅੱਛਾ।
ਖਾਸ ਕਰਕੇ ਉਦੋਂ ਜਦੋਂ ਕਥਿਤ ਤੌਰ ਤੇ ਕੁਝ ਸਥਾਨਕ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਕਮਾਲ ਹੈ, ਮਤਲਬ ਪੂਰੀ ਯੋਜਨਾ ਵਿੱਚ ਹਰ ਚੀਜ਼ ਦਾ ਅੰਤ ਪਹਿਲਾਂ ਹੀ ਸੋਚਿਆ ਹੋਇਆ ਸੀ। ਇਸ ਸਭ ਦੀ ਤਿਆਰੀ ਪਿੱਛੇ ਕਿੰਨਾ ਕੁ ਸਮਾਂ ਲੱਗਿਆ ਹੋਵੇਗਾ ਤੇ ਕੀ ਰੂਸੀ ਸੁਰੱਖਿਆ ਏਜੰਸੀਆਂ ਨੂੰ ਬਿਲਕੁਲ ਭਿਣਕ ਨਹੀਂ ਲੱਗੀ?
ਦੇਖੋ ਜੀ, ਸੂਤਰਾਂ ਦਾ ਕਹਿਣਾ ਹੈ ਕਿ ਇਸ ਦੀ ਤਿਆਰੀ ਕੋਈ 1.5 ਸਾਲ ਤੋਂ ਚੱਲ ਰਹੀ ਸੀ। ਸਮਾਨ ਤੇ ਸ਼ਾਇਦ ਟਰੱਕ ਵੀ ਹੌਲੀ-ਹੌਲੀ ਚੋਰੀ ਛੁਪੇ ਲਿਆਂਦੇ ਗਏ। ਹੋ ਸਕਦਾ ਹੈ ਇਸ ਵਿੱਚ ਕੋਈ ਅੰਦਰੂਨੀ ਮਿਲੀ ਭੁਗਤ, ਮਤਲਬ ਭ੍ਰਿਸ਼ਟਾਚਾਰ ਦੀ ਵੀ ਭੂਮਿਕਾ ਹੋਵੇ, ਕੌਣ ਜਾਣਦਾ।
ਇਹ ਯੂਕਰੇਨ ਦੀ ਜਿਹੜੀ SBU unit ਹੈ, ਜਿਸ ਦੇ ਮੁਖੀ ਵਸੀਲ ਮਾਲਿਊਕ ਹਨ, ਉਹਨਾਂ ਦਾ ਵੈਬ ਨਾਮ ਦਾ ਇੱਕ ਬਹੁਤ ਹੀ ਗੁਪਤ ਆਪਰੇਸ਼ਨ ਸੀ। ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਰੂਸ ਦੇ ਜਿਹੜੇ ਮਹਿੰਗੇ ਆਧੁਨਿਕ ਸਿਸਟਮ ਨੇ, S-400 ਵਗੈਰਾ,
ਹਾਂਜੀ, ਬਹੁਤ ਚਰਚਾ ਹੁੰਦੀ ਹੈ ਉਹਨਾਂ ਦੀ।
ਉਹ ਵੀ ਇੰਨੇ ਨੇੜਿਓਂ ਅਚਾਨਕ ਦਾਗੇ ਗਏ ਛੋਟੇ ਡਰੋਨਾਂ ਨੂੰ ਰੋਕਣ ਵਿੱਚ ਨਾਕਾਮ ਰਹੇ। ਇਹ ਦਰਸਾਉਂਦਾ ਹੈ ਕਿ ਕਿਵੇਂ ਘੱਟ ਤਕਨੀਕੀ ਚੀਜ਼ਾਂ ਵੀ ਮਹਿੰਗੇ ਸਿਸਟਮਾਂ ਲਈ ਖਤਰਾ ਬਣ ਸਕਦੀਆਂ ਨੇ।
ਅੱਛਾ, ਇਸ ਵਿੱਚ ਅਮਰੀਕਾ ਜਾਂ ਸਾਬਕਾ ਟਰੰਪ ਪ੍ਰਸ਼ਾਸਨ ਦੀ ਸ਼ਮੂਲੀਅਤ ਬਾਰੇ ਵੀ ਕੁਝ ਗੱਲਾਂ ਹੋ ਰਹੀਆਂ ਸਨ। ਖਾਸ ਕਰਕੇ ਉਹ ਜ਼ੈਲੈਂਸਕੀ ਦੀ ਟਰੰਪ ਨਾਲ ਮੁਲਾਕਾਤ ਦੀਆਂ ਖਬਰਾਂ ਆਈਆਂ ਸਨ। ਇਸ ਬਾਰੇ ਸਰੋਤ ਕੀ ਕਹਿੰਦੇ ਨੇ?
ਜੀ, ਇਸ ਬਾਰੇ ਨਾ ਥੋੜੀ ਮਿਲੀ-ਜੁਲੀ ਜਾਣਕਾਰੀ ਹੈ। ਪਹਿਲਾਂ ਕੁਝ ਰਿਪੋਰਟਾਂ ਆਈਆਂ ਕਿ ਯੂਕਰੇਨ ਨੇ ਟਰੰਪ ਪ੍ਰਸ਼ਾਸਨ ਨੂੰ ਦੱਸਿਆ ਸੀ, ਪਰ ਬਾਅਦ ਵਿੱਚ ਟਰੰਪ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੇ ਇਸ ਦਾ ਖੰਡਨ ਕਰ ਦਿੱਤਾ, ਕਿਹਾ ਸਾਨੂੰ ਨਹੀਂ ਪਤਾ ਸੀ। ਨਾਲੇ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਤਿਆਰੀ 1.5 ਸਾਲ ਪੁਰਾਣੀ ਦੱਸੀ ਜਾ ਰਹੀ ਹੈ, ਤਾਂ ਹੋ ਸਕਦਾ ਹੈ ਇਹ ਮੌਜੂਦਾ ਸਿਆਸੀ ਹਾਲਾਤ ਤੋਂ ਪਹਿਲਾਂ ਦੀ ਗੱਲ ਹੋਵੇ।
ਹਾਂ, ਇਹ ਵੀ ਹੋ ਸਕਦਾ ਹੈ।
ਪਰ ਕੁਝ ਲੋਕ ਇਸ ਨੂੰ ਇਹ ਵੀ ਦੇਖ ਰਹੇ ਨੇ ਕਿ ਜ਼ੇਲੈਂਸਕੀ ਸ਼ਾਇਦ ਆਪਣੇ ਪੱਤੇ ਦਿਖਾ ਰਹੇ ਸਨ। ਖੈਰ, ਅਸੀਂ ਸਿਰਫ ਉਹੀ ਦੱਸ ਰਹੇ ਹਾਂ ਜੋ ਸਰੋਤਾਂ ਵਿੱਚ ਕਿਹਾ ਗਿਆ ਹੈ, ਅਸੀਂ ਕੋਈ ਦਾਅਵਾ ਨਹੀਂ ਕਰ ਰਹੇ ਹਾਂ।
ਬਿਲਕੁਲ। ਤਾਂ ਇਸ ਹਮਲੇ ਦਾ ਫਿਰ ਫੌਰੀ ਅਸਰ ਕੀ ਹੋਇਆ, ਮਤਲਬ ਮਾਰਕੀਟ ਤੇ ਜਾਂ ਲੋਕਾਂ ਦੇ ਮਨੋਬਲ ਤੇ?
ਹਾਂਜੀ, ਰਿਪੋਰਟਾਂ ਤਾਂ ਇਹੀ ਦੱਸਦੀਆਂ ਨੇ ਕਿ ਰੂਸੀ ਸਟਾਕ ਮਾਰਕੀਟ ਤੇ ਮਾੜਾ ਅਸਰ ਪਿਆ ਸੀ ਤੇ ਯੂਕਰੇਨੀ ਪਾਸੇ ਇਸ ਗੱਲ ਦਾ ਖੂਬ ਮਜ਼ਾਕ ਉਡਾਇਆ ਗਿਆ ਕਿ ਦੇਖੋ ਕਿਵੇਂ ਸਸਤੇ ਜਿਹੇ ਡਰੋਨਾਂ ਨੇ ਅਰਬਾਂ ਡਾਲਰ ਦੇ ਰੂਸੀ ਜਹਾਜ਼ ਖੜੇ ਖੜਾਤੇ ਉਡਾ ਦਿੱਤੇ।
ਹਾਂ, ਉਹੀ ਗੱਲ, ਘੱਟ ਖਰਚੇ 'ਚ ਵੱਡਾ ਨੁਕਸਾਨ।
ਬਿਲਕੁਲ, ਉਹੀ ਅਸਿਮਿੱਤਰਤਾ ਜਿਸ ਦੀ ਆਪਾਂ ਗੱਲ ਕਰ ਰਹੇ ਸੀ। ਤੇ ਇਸ ਘਟਨਾ ਨੇ ਨਾ ਦੁਨੀਆ ਭਰ ਦੇ ਹਵਾਈ ਅੱਡਿਆਂ ਦੀ ਸੁਰੱਖਿਆ ਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ।
ਸਹੀ ਗੱਲ ਹੈ।
ਦੂਜੇ ਪਾਸੇ ਇਸ ਹਮਲੇ ਤੋਂ ਫੌਰਨ ਬਾਅਦ ਰੂਸ ਵੱਲੋਂ ਯੂਕਰੇਨ ਤੇ ਬੈਲਿਸਟਿਕ ਮਿਜ਼ਾਈਲਾਂ ਨਾਲ ਜਵਾਬੀ ਹਮਲੇ ਕਰਨ ਦੀਆਂ ਖਬਰਾਂ ਵੀ ਆਈਆਂ, ਜਦਕਿ ਉਸੇ ਸਮੇਂ ਮਤਲਬ ਇਸਤਾਂਬੁਲ ਵਿੱਚ ਸ਼ਾਂਤੀ ਵਾਰਤਾ ਦੀਆਂ ਕੋਸ਼ਿਸ਼ਾਂ ਵੀ ਚੱਲ ਰਹੀਆਂ ਸਨ।
ਮਤਲਬ ਦੋਵੇਂ ਪਾਸੇ ਕਾਰਵਾਈਆਂ ਚੱਲ ਰਹੀਆਂ ਸਨ। ਸੋ ਸਾਰੀ ਗੱਲਬਾਤ ਦਾ ਨਿਚੋੜ, ਮਤਲਬ ਮੁੱਖ ਨੁਕਤਾ ਇਹ ਹੈ ਕਿ ਯੂਕਰੇਨ ਨੇ ਇੱਕ ਬਿਲਕੁਲ ਅਨੋਖੀ, ਇੱਕ ਨਵੀਂ ਕਿਸਮ ਦੀ ਜੰਗੀ ਚਾਲ ਵਰਤੀ। ਦੁਸ਼ਮਣ ਦੇਸ਼ ਦੇ ਅੰਦਰੋਂ ਦੀ ਸਮਗਲ ਕੀਤੇ ਟਰੱਕਾਂ ਰਾਹੀਂ ਤੇ ਸ਼ਾਇਦ AI ਦੀ ਮਦਦ ਨਾਲ ਡਰੋਨ ਹਮਲਾ।
ਬਿਲਕੁਲ ਜੀ। ਤੇ ਇਹ ਘਟਨਾ ਸੱਚੀਂ ਭਵਿੱਖ ਦੀ ਸੁਰੱਖਿਆ ਲਈ ਕਈ ਅਹਿਮ ਸਵਾਲ ਖੜੇ ਕਰਦੀ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਆਮ ਦਿਖਣ ਵਾਲੀ ਤਕਨੀਕ, ਜਿਵੇਂ ਟਰੱਕ ਹੋ ਗਏ, ਛੋਟੇ ਡਰੋਨ ਹੋ ਗਏ,
ਹਾਂ, ਜੋ ਆਮ ਮਿਲ ਜਾਂਦੇ ਨੇ।
ਹਾਂਜੀ, ਜੇ ਇਹਨਾਂ ਨੂੰ ਇਸ ਤਰ੍ਹਾਂ ਗੁਪਤ ਤਰੀਕੇ ਨਾਲ ਸਰਹੱਦਾਂ ਪਾਰ ਲੈ ਜਾ ਕੇ ਹਥਿਆਰ ਵਜੋਂ ਵਰਤਿਆ ਜਾ ਸਕਦਾ ਹੈ, ਤਾਂ ਇਸ ਦੇ ਕਿਸੇ ਵੀ ਦੇਸ਼ ਦੀ ਅੰਦਰੂਨੀ ਸੁਰੱਖਿਆ ਲਈ ਕੀ ਮਾਇਨੇ ਹੋ ਸਕਦੇ ਹਨ, ਭਾਵੇਂ ਉਹ ਦੇਸ਼ ਸਿੱਧੇ ਤੌਰ ਤੇ ਕਿਸੇ ਜੰਗ ਵਿੱਚ ਸ਼ਾਮਿਲ ਹੋਵੇ ਜਾਂ ਨਾ ਵੀ ਹੋਵੇ।
ਇਹ ਸਵਾਲ ਵਾਕਈ ਸੋਚਣ ਵਾਲਾ ਹੈ।
ਹਾਂਜੀ, ਇਸ ਤੇ ਵਿਚਾਰ ਕਰਨਾ ਬਣਦਾ ਹੈ।